ਪਿੰਡ ਬਹਾਦਰਨਗਰ ਕੱਲ ਰਾਤ ਇੱਕ ਬੜੀ ਦੁਖਦਾਈ ਘਟਨਾ ਹੋਈ ਜਦੋਂ ਪੁੱਤਰ ਵੱਲੋਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ ਤਾਂ ਇਸ ਸਬੰਧੀ ਜਿਹੜੀ ਮਹਤਵਪੂਰਨਾ ਇਨਫੋਰਮੇਸ਼ਨ ਆ ਉਹ ਐਸਐਚਓ ਥਾਣਾ ਬਲਟੋਆ ਨੂੰ ਰਿਸੀਵ ਹੋਈ ਜਿਸ ਸਬੰਧੀ ਪੁਲਿਸ ਪਾਰਟੀ ਤੇ ਮੈਂ ਵੀ ਮੌਕੇ ਤੇ ਪਹੁੰਚਾ ਜਿੱਥੇ ਜਾ ਕੇ ਤਸਦੀਕ ਕਰਨ ਤੇ ਸਾਨੂੰ ਇਹ ਗੱਲ ਪਤਾ ਲੱਗੀ ਕਿ ਕੱਲ ਸ਼ਾਮ ਸੁਖਵੰਤ ਸਿੰਘ ਸਨ ਆਫ ਅਜੀਤ ਸਿੰਘ ਇਹ ਮਰਨ ਵਾਲੇ ਨੇ ਸਤਵਿੰਦਰ ਸਿੰਘ ਇਹਨਾਂ ਦਾ ਲੜਕਾ ਸਤਵਿੰਦਰ ਸਿੰਘ ਸਨ ਆਫ ਸੁਖਵੰਤ ਸਿੰਘ ਜਿਨੇ ਗੋਲੀ ਚਲਾ ਕੇ ਆਪਣੇ ਪਪਾ ਦਾ ਕਤਲ ਕੀਤਾ ਇਹਨਾਂ ਦੇ ਜਿਹੜਾ ਝਗੜਾ ਆ ਉਹ ਕੱਲ ਸ਼ਾਮੀ ਝੋਨੇ ਨੂੰ ਮੰਡੀ ਵਿੱਚ ਸੁੱਟਣ ਨੂੰ ਲੈ ਕੇ ਹੋਇਆ ਇਸ ਗੱਲ ਦੀ ਤਕਰਾਰ ਦੋਵਾਂ ਪਿਓ ਪੁੱਤਾਂ ਦੇ ਵਿੱਚ ਹੋਈ ਉਹਨੇ ਜਿਹੜਾ ਥੋੜਾ ਜਿਹਾ ਸ਼ਰਾਬੀ ਉਹਨੇ ਦਨਾਲੀ ਕੱਢ ਕੇ ਆਪਣੇ ਲੜਕੇ ਵੱਲ ਕੀਤੀ ਤੇ ਮੁੰਡੇ ਨੇ ਦਨਾਲੀ ਖੋ ਕੇ ਆਪਣੇ ਪਿਤਾ ਦੇ ਫਾਇਰ ਕਰ ਦਿੱਤਾ ਤੇ ਉਹ ਤੇ ਨਲਾਬ ਦੇ ਵਿੱਚ ਲੱਗ ਗਿਆ ਪਿਤਾ ਜੀ ਜਿਹੜੇ ਜ਼ਖਮੀ ਹੋ ਗਏ ਉਹਨਾਂ ਨੂੰ ਚੁੱਕ ਕੇ ਹਸਪਤਾਲ ਲਿਜਾ ਗਿਆ ਤੇ ਡਾਕਟਰ ਸਾਹਿਬ ਨੇ ਦਾਖਲ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਚੈੱਕ ਕਰਕੇ ਦੱਸ ਦਿੱਤਾ ਵੀ ਇਹ ਮਰ ਚੁੱਕੇ ਨੇ ਇਹਨਾਂ ਦੀ ਮੌਤ ਹੋ ਚੁੱਕੀ ਆ ਜਸਵੰਦੀ ਇਹ ਡੈੱਡ ਬੋਡੀ ਲੈ ਕੇ ਫੇਰ ਆਪਣੇ ਪਿੰਡ ਆ ਗਏ ਕਿ ਕਿ ਇੱਕੋ ਘਰ ਨਾਲ ਸੰਬੰਧਤ ਮਾਮਲਾ ਸੀ ਮਲਕਿ ਪੁੱਤਰ ਵੱਲੋਂ ਹੀ ਪਿਤਾ ਦਾ ਜਿਹੜਾ ਕਤਲ ਕੀਤਾ ਗਿਆ ਇਸ ਕਰਕੇ ਇਹਨਾਂ ਨੇ ਸਵੇਰ ਜਿਹੜਾ ਇਹਦਾ ਸਸਕਾਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ ਬਿਨਾਂ ਹੀ ਕਰ ਦਿੱਤਾ ਇਸ ਸੰਬੰਧੀ ਜਦੋਂ ਇਨਫੋਰਮੇਸ਼ਨ ਤੇ ਅਸੀਂ ਮੌਕੇ ਤੇ ਪੁੱਛਿਆ ਤੇ ਮੌਕੇ ਤੇ ਪੜਤਾਲ ਕੀਤੀ ਤੇ ਮਰਨ ਵਾਲੇ ਦੀ ਪਤਨੀ ਜਸਵੀਰ ਕੌਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਜਿਹੜੀ ਹੈ ਅੰਡਰ ਸੈਕਸ਼ਨ 103 ਜੀਬ ਨੇ 238 ਤੇ ਆਰਮਜ਼ ਐਕਟ ਦੀਆਂ ਵੱਖ-ਵੱਖ ਧਰਾਵਾਂ ਥੱਲੇ ਥਾਣੇ ਬਲਟੋਈ ਵਿਖੇ ਪਰਚਾ ਦਰਜ ਕਰਕੇ ਤੇ ਇਹਦੀ ਤਫ਼ਤੀਸ਼ ਮੁਕੰਮਲ ਜਿਹੜੀ ਆ ਉਹ ਆਰੰਭ ਕਰ ਦਿੱਤੀ। ਤੇ ਤਫ਼ਤੀਸ਼ ਦੌਰਾਨ ਇਹ ਗੱਲ ਬਿਲਕੁਲ ਸਾਹਮਣੇ ਆਈ ਆ ਕਿ ਮਰਨ ਵਾਲੇ ਸੁਖਵੰਤ ਸਿੰਘ ਦੇ ਲੜਕੇ ਵੱਲੋਂ ਹੀ ਉਹਦੇ ਲਾਇਸੈਂਸੀ ਵੈਪਨ ਦੇ ਨਾਲ ਫਾਇਰ ਕਰਕੇ ਆਪਣੇ ਪਿਤਾ ਦਾ ਕਤਲ ਕੀਤਾ ਗਿਆ। ਇਸ ਸੰਬੰਧੀ ਜਿਹੜੀ ਐਫਐਐਸਐਲ ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ। ਹੋਰ ਜਿਹੜੇ ਸੈਂਟੀਫਿਕ ਐਸਪਰਟ ਉਹ ਵੀ ਆਏ। ਤੇ ਮੌਕੇ ਤੇ ਤਵਕੀਸ ਕਰਦੇ ਹਾਂ ਸਾਨੂੰ ਉਹਦੇ ਕੁਝ ਜਿਹੜੇ ਖੂਨ ਆਲੂਦ ਕੱਪੜੇ ਤੇ ਖੂਨ ਆਲੂਦ ਜਿਹੜੀ ਮਿੱਟੀ ਆ ਜਿਹੜੀ ਮਿਲੀ ਆ ਜਿਹਨੂੰ ਵਕਫਰਦ ਰਾਈ ਕਬਜ਼ਾ ਪੁਲਿਸ ਦੇ ਵਿੱਚ ਲਿਆ ਗਿਆ। ਸੋ ਇਹਦੇ ਸੰਬੰਧੀ ਜਿਹੜਾ ਮੁਕੱਦਮਾ ਉਹ ਅਸੀਂ ਦਰਜ ਕਰ ਲਿਆ। ਜਿੱਥੇ ਇਹਨਾਂ ਨੇ ਜਿਹੜੀ ਮ੍ਰਿਤਕ ਦਾ ਅੰਤਮ ਸੰਸਕਾਰ ਕੀਤਾ ਸੀ ਉਸ ਤੋਂ ਉਹਦੀਆਂ ਹੱਡੀਆਂ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਲਈਆਂ ਤੇ ਸਾਰਿਆਂ ਨੂੰ ਅਸੀਂ ਐਨਾਲਿਸਿਸ ਵਾਸਤੇ ਐਫਐਐਸਐਲ ਭੇਜਾਂਗੇ। ਤੇ ਇਹਦੇ ਨਾਲ ਮੌਤ ਦੇ ਕਾਰਨਾਂ ਬਾਰੇ ਵੀ ਪਤਾ ਲਗਾਇਆ ਜਾਊਗਾ। ਤੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਵਿਅਕਤੀਆਂ ਨੇ ਇਹਦਾ ਅੰਤਮ ਸੰਸਕਾਰ ਕੀਤਾ ਤੇ ਸਬੂਤਾਂ ਨੂੰ ਮਿਟਾਇਆ ਵਾ ਉਹਦੇ ਪਸਬੰਦੀ ਵੀ ਪੜਤਾਲ ਕਰਕੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਲੜਕੇ ਨੇ ਆਪਣੇ ਪਿਤਾ ਦਾ ਕਤਲ ਕਰਨ ਤੋਂ ਬਾਅਦ ਜਿਹੜੀ ਘਰ ਲੱਗੀ ਡੀਵੀਆਰ ਲਾ ਕੇ ਤੇ ਸਮੇਤ ਆਪਣੇ ਪਰਿਵਾਰ ਉਹ ਘਰ ਤੋਂ ਅੱਗੇ ਪਿੱਛੇ ਹੋ ਗਿਆ ਉਹਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਬਣਾ ਕੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਸ਼ਤੇਦਾਰੀਆਂ ਜਾਂ ਲੁਕਣ ਥਾਵਾਂ ਨੇ ਉੱਥੇ ਰੇਡ ਕਰਨ ਵਾਸਤੇ ਜਿਹੜੀ ਪੁਲਿਸ ਪਾਰਟੀਆਂ ਭੇਜ ਦਿੱਤੀਆਂ ਤੇ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਤੇ ਠੋਕ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ